ਰਿਪੋਰਟ ਕਲੀਅਰ ਦੱਸਦੀ ਹੈਗੀ ਆ ਵੀ ਇਸ ਬੰਦੇ ਨੇ ਗੋਲੀ ਚਲਾਈ ਆ, ਇੱਥੇ ਜਾ ਕੇ ਬੰਦੇ ਮਰਿਆ। 24 ਘੰਟੇ ਮੈਂ ਖੜਾ ਰਿਹਾ ਉੱਥੇ ਨਕੋਦਰ 'ਚ, ਮੈਨੂੰ ਲਾਸ਼ਾਂ ਨਹੀਂ ਦਿੱਤੀਆਂ। ਮੈਂ ਮਿੰਨਤਾਂ ਕਰਦਾ ਰਿਹਾ ਉਹਨਾਂ ਦੀਆਂ ਵੀ ਮੈਨੂੰ ਇਹਨਾਂ ਬੱਚਿਆਂ ਦੀਆਂ ਲਾਸ਼ਾਂ ਦਿਓ। ਮੈਨੂੰ ਕਹਿੰਦੇ ਜਾ ਕੇ ਥਾਣਿਓਂ ਲਿਖਾ ਲਿਓ।
ਕੁਛ ਨਜ਼ਰ ਨਹੀਂ ਆ ਰਿਹਾ। 33 ਸਾਲ ਜਿਹੜਾ ਸਾਨੂੰ ਇਨਸਾਫ ਨਹੀਂ ਮਿਲਿਆ ਤੇ ਅਸੀਂ ਕੀ ਕਹਿ ਸਕਦੇ ਹਾਂ? ਸਾਡੇ ਪੇਰੈਂਟਸ ਵੀ ਇਸੇ ਬਦੌਲਤ ਦੁਨੀਆ ਨੂੰ ਕੂਚ ਕਰ ਗਏ ਨੇ, ਇਹਨਾਂ ਦੇ ਸਦਮੇ ਨਾ ਸਹਾਰਦੇ ਹੋਏ, ਤੇ ਅਸੀਂ ਵੀ ਇੱਦਾਂ ਹੀ ਚਲੇ ਜਾਣ ਲੱਗਦਾ ਜਿਵੇਂ ਵੀ ਜੇ ਨਾ ਇਨਸਾਫ ਮਿਲਿਆ।
ਰੋਸ ਕਰਨ ਗਿਆ ਤੇ ਗੋਲੀਆਂ ਚੱਲ ਜਾਂਦੀਆਂ ਆ। ਗੋਲੀਆਂ ਚੱਲਣ ਤੋਂ ਬਾਅਦ ਅਸੀਂ ਉਹਨਾਂ ਦੀਆਂ ਸਰੀਰ, ਉਹਨਾਂ ਦੀਆਂ ਲਾਸ਼ਾਂ ਮੰਗਦੇ ਆ ਤੇ ਉਹਨਾਂ ਨੇ ਅਣਪਛਾਤੇ ਕਹਿ ਕੇ ਸਾਨੂੰ ਉਹ ਦੇਖਣ ਵੀ ਨਹੀਂ ਦਿੱਤੀਆਂ, ਤੇ ਵਿਵਹਾਰ ਹੋਰ ਉਹਨਾਂ ਨੇ ਸਾਡੇ ਨਾਲ ਕਿਹੋ ਜਿਹਾ ਕੀਤਾ ਹੋਵੇਗਾ। ਇੱਕ ਪੰਥਕ ਸਰਕਾਰ ਹੁੰਦਿਆਂ ਹੋਇਆਂ ਸਾਡੀ ਸੁਣਵਾਈ ਨਹੀਂ ਹੋਈ।
ਅਸੀਂ ਇਹੀ ਮੰਗ ਕਰਦੇ ਹਾਂ, ਸਾਨੂੰ ਬੇਸ਼ੱਕ ਕੁਛ ਨਾ ਦੇਣਾ, ਅਸੀਂ ਆਪਣੇ ਬਲਬੂਤੇ ਤੇ ਆਪਣੀ ਰੋਟੀ ਕਮਾ ਕੇ ਖਾ ਲਾਂਗੇ, ਲੇਕਿਨ ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ ਹੈ।
ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਬੇਅਦਬੀ ਤੇ ਬਹਿਬਲ ਕਲਾਂ ਗੋਲੀकांਡ ਮਾਮਲੇ ਦੇ ਵਿੱਚ ਜਾਂਚ ਟੀਮ ਬੜੀ ਤੇਜ਼ੀ ਨਾਲ ਕੰਮ ਕਰ ਰਹੀ ਹੈ। ਲੱਗਦਾ ਹੈ ਕਿ ਇਹ ਤਾਜ਼ਾ ਮਾਮਲਾ ਸ਼ਾਇਦ ਕਿਸੇ ਸਿਰ ਪੱਤਣ ਲੱਗੇਗਾ, ਪਰ ਬਹੁਤ ਕੁਝ ਇਹੋ ਜਿਹਾ ਜਿਹੜਾ ਅਜੇ ਉਡੀਕ ਕਰ ਰਿਹਾ ਕਿ ਕੋਈ ਆਸ ਦੀ ਕਿਰਨ ਨਜ਼ਰ ਆਵੇ। ਇਹੋ ਜਿਹਾ ਹੀ ਮਾਮਲਾ 1986 ਦਾ ਆ, ਜਿਹੜਾ ਨਕੋਦਰ ਦੇ ਵਿੱਚ ਵਾਪਰਿਆ ਸੀਗਾ। ਬੇਅਦਬੀ ਹੋਈ, ਬੇਅਦਬੀ ਤੋਂ ਬਾਅਦ ਰੋਸ ਪ੍ਰਦਰਸ਼ਨ ਕਰ ਰਹੇ ਲੋਕਾਂ ਦੇ ਉੱਤੇ ਅੰਨ੍ਹੇਵਾਹ ਗੋਲੀਆਂ ਚੱਲੀਆਂ, ਜਿਹਦੇ ਵਿੱਚ 4 ਨੌਜਵਾਨ ਸ਼ਹੀਦ ਹੋ ਗਏ ਸਨ। ਉਸ ਤੋਂ ਬਾਅਦ ਉਸ ਮਾਮਲੇ ਦੇ ਵਿੱਚ ਜਸਟਿਸ ਗੁਰਨਾਮ ਸਿੰਘ ਹੋਰਾਂ ਦੀ ਅਗਵਾਈ ਦੇ ਵਿੱਚ ਇੱਕ ਕਮਿਸ਼ਨ ਵੀ ਬਣਾਇਆ ਗਿਆ ਸੀ, ਪਰ ਅੱਜ ਤੱਕ ਉਹਦੀ ਰਿਪੋਰਟ ਜਨਤਕ ਨਹੀਂ ਕੀਤੀ ਗਈ। ਵਾਰ-ਵਾਰ ਉਸ ਮਾਮਲੇ ਨੂੰ ਯਾਦ ਦਿਵਾਇਆ ਜਾਂਦਾ ਹੈ, ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਂਦਾ ਜਾਂਦਾ ਹੈ, ਸਰਕਾਰਾਂ ਦੇ ਧਿਆਨ ਦੇ ਵਿੱਚ ਲਿਆਂਦਾ ਜਾਂਦਾ ਹੈ, ਔਰ ਅੱਜ ਵੀ ਬਕਾਇਦਾ ਜਿਹੜਾ ਆ ਉਹਨਾਂ 4 ਨੌਜਵਾਨਾਂ ਦੇ ਪੀੜਿਤ ਪਰਿਵਾਰ ਜਿਹੜੇ ਨੇ ਉਹ ਇੱਥੇ ਜਲੰਧਰ ਪਹੁੰਚੇ। ਡਿਪਟੀ ਕਮਿਸ਼ਨਰ ਨੂੰ, ਐਡੀਸ਼ਨਲ ਡਿਪਟੀ ਕਮਿਸ਼ਨਰ ਨੂੰ ਇਹਨਾਂ ਵੱਲੋਂ ਮੰਗ ਪੱਤਰ ਤੇ ਯਾਦ ਪੱਤਰ ਦਿੱਤਾ ਗਿਆ ਕਿ ਜਸਟਿਸ ਗੁਰਨਾਮ ਸਿੰਘ ਕਮਿਸ਼ਨ ਦੀ ਰਿਪੋਰਟ ਜਿਹੜੀ ਉਹ ਜਨਤਕ ਕੀਤੀ ਜਾਵੇ ਤੇ ਜੋ ਕੁਝ ਉਸ ਵੇਲੇ ਅਨਿਆਂ ਵਾਪਰਿਆ ਸੀਗਾ ਉਹਦੇ ਤੇ ਇੱਕ ਵਾਰ ਫਿਰ ਜਾਂਚ ਕਰਕੇ ਨਿਆਂ ਦਾ ਫਹਿਆ ਇਹਨਾਂ ਦੇ ਜ਼ਖਮਾਂ ਦੇ ਉੱਤੇ ਧਰਿਆ ਜਾਵੇ। ਸੋ ਉਹਨਾਂ ਨੌਜਵਾਨਾਂ ਦੇ ਪਰਿਵਾਰ ਦੇ ਮੈਂਬਰ ਇਸ ਵੇਲੇ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਤੇ ਬਲਦੇਵ ਸਿੰਘ ਹੋਰਾਂ ਨਾਲ ਗੱਲ ਕਰਦੇ। ਬਲਦੇਵ ਸਿੰਘ ਜੀ, ਤੁਹਾਡੇ ਨਾਲ ਪਹਿਲਾਂ ਵੀ ਅਸੀਂ ਇੱਕ ਵਾਰ ਰਾਬਤਾ ਜਿਹੜਾ ਉਹ ਬਣਾ ਚੁੱਕੇ ਹਾਂ, ਜੋ ਕੁਝ ਵਾਪਰਿਆ ਉਸ ਸਮੇਂ ਜਾਣ ਚੁੱਕੇ ਹਾਂ। ਇਸ ਵੇਲੇ ਜਦੋਂ ਤੁਸੀਂ ਥਾਂ ਥਾਂ ਤੇ ਜਾ ਕੇ ਯਾਦ ਪੱਤਰ, ਮੰਗ ਪੱਤਰ ਦਿੰਦੇ ਹੋ, ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਧਿਆਨ ਦੇ ਵਿੱਚ ਲਿਆਉਂਦੇ ਹੋ ਕਿ ਭਾਈ ਉਹ ਕੁਝ ਵਾਪਰਿਆ ਸੀਗਾ ਉਹਦੇ ਵੱਲ ਵੀ ਧਿਆਨ ਮਾਰੋ, ਕਿੱਦਾਂ ਦਾ ਰਿਸਪਾਂਸ ਤੁਹਾਨੂੰ ਮਿਲਦਾ ਨਜ਼ਰ ਆ ਰਿਹਾ?
ਅਸੀਂ ਪੂਰੀ ਆਸ ਕਰਦੇ ਹਾਂ ਜੀ, ਜਿੱਦਾਂ ਇਸ ਟਾਈਮ ਜਿਹੜਾ ਮੀਡੀਆ ਸਾਨੂੰ ਪੂਰਾ ਸਹਿਯੋਗ ਦੇ ਰਿਹਾ ਔਰ ਸਾਡੀ ਜਿੱਥੇ ਵੀ ਅਸੀਂ ਜਾਂਦੇ ਹਾਂ, ਉਹ ਅਫਸਰ ਸੁਣਦੇ ਆ। ਉਸ ਵੇਲੇ ਦੇ ਜਿਹੜੇ ਅਫਸਰ ਸੀ, ਜਿਵੇਂ ਉਸ ਵੇਲੇ ਦੇ ਇੱਥੇ ADC Guru ji ਸੇ, ਉਹਨਾਂ ਨੂੰ ਵੀ ਅਸੀਂ ਕਿਹਾ ਵੀ ਸਾਨੂੰ ਲਾਸ਼ਾਂ ਦੇ ਦਿਓ, ਪਰ ਉਹਨਾਂ ਨੇ ਰਾਤ ਨੂੰ 10:30 ਵਜੇ ਆਰਡਰ ਕਰਕੇ ਰਾਤ ਨੂੰ ਬੱਚਿਆਂ ਦਾ ਪੋਸਟਮਾਰਟਮ ਕਰਾਇਆ। ਔਰ ਉਸ ਵੇਲੇ ਦੇ ਅਜ਼ਹਾਰ ਆਲਮ ਨੇ, ਜਿਹੜਾ ਉਸ ਵੇਲੇ ਇੱਥੇ SSP ਸੀ, ਉਹ ਉੱਥੇ ਨਕੋਦਰ ਦੇ ਵਿੱਚ ਬੈਠਾ ਹੋਵੇ ਔਰ ਪੁਲਿਸ ਜਿਹੜੀ ਆ ਜਾਂ ਕੋਈ ਵੀ ਉਹਦੇ ਥੱਲੇ ਦੇ ਮਤਹਿਤ ਬੰਦੇ ਆ ਜਿਹੜੇ ਉਹਦੇ ਆਰਡਰਾਂ ਤੋਂ ਬਿਨਾਂ ਗੋਲੀ ਚਲਾਉਣ, ਜਿੱਥੇ ਕਰਫਿਊ ਨਹੀਂ ਲੱਗਾ ਸੀ ਉੱਥੇ ਜਾ ਕੇ ਬੱਚਿਆਂ ਨੂੰ ਮਾਰਿਆ ਗਿਆ। ਇਦੂੰ ਜ਼ਿਆਦਾ ਵੱਡਾ ਅਨਿਆਂ ਕਿੱਥੇ ਹੋ ਸਕਦਾ? ਅੱਜ ਅਸੀਂ ਜਿਹੜੇ ਵੀ ਅਫਸਰ ਕੋਲ ਜਾਂਦੇ ਹਾਂ, ਅਸੀਂ ਹੁਣ ਵੀ ADC ਸਾਹਿਬ ਕੋਲ ਆਏ ਹਾਂ, ਉਹਨਾਂ ਨੇ ਸਾਡੀ ਬੜੇ ਪਿਆਰ ਨਾਲ ਸਾਨੂੰ ਸੁਣਿਆ ਔਰ ਉਹਨਾਂ ਨੇ ਸਾਡੇ ਜਿਹੜੇ ਗ੍ਰੀਵੈਂਸਸ ਆ ਉਹ ਅੱਜ ਹੁਣੇ ਹੀ ਉਹਨੇ ਕਹਿੰਦੇ ਵੀ ਅਸੀਂ ਹੁਣੇ ਹੀ ਭੇਜਦੇ ਹਾਂ CM ਸਾਹਿਬ ਨੂੰ, ਤੇ ਹੁਣੇ ਹੀ ਉਹਨਾਂ ਨੇ ਭੇਜ ਦਿੱਤੇ ਆ। ਔਰ ਸਾਨੂੰ ਆਸ ਹੈ ਵੀ ਜੇ ਇੱਦਾਂ ਹੀ ਸਾਨੂੰ ਸਹਿਯੋਗ ਮਿਲਦਾ ਰਿਹਾ, ਜਿਹੜੇ ਲੋਕੀ ਇਨਸਾਫ ਪਸੰਦ ਨੇ, ਲੋਕ ਹਿੱਤੂ ਨੇ, ਸਾਰੇ ਬੰਦੇ ਜਿਹੜੇ ਸਾਰੀਆਂ ਜਥੇਬੰਦੀਆਂ ਦੇ ਕਿਸੇ ਵੀ ਪਾਰਟੀ ਨਾਲ ਹੋਣ, ਉਹ ਸਾਰੇ ਜਿੰਨਾ ਚਿਰ ਹੋਣ ਸਾਡੇ ਨਾਲ ਖੜਦੇ ਨੇ। ਅਸੀਂ ਚਾਹੁੰਦੇ ਉਹ ਸਾਡੇ ਨਾਲ ਖੜੇ ਰਹਿਣ, ਸਾਨੂੰ ਇਨਸਾਫ ਮਿਲੂਗਾ ਔਰ ਮੈਂ ਪੂਰੀ ਆਸ ਰੱਖਦਾ ਵੀ ਜ਼ਰੂਰ ਮਿਲੂਗਾ। ਔਰ ਇਹ ਸੈੱਟ ਜਿੱਦਾਂ ਉਹਨਾਂ ਦੀ ਬਣੀ, ਇੱਦਾਂ ਹੀ ਇੱਥੇ ਵੀ ਸੈੱਟ ਬਣੂਗੀ ਔਰ ਸੈੱਟ ਬਣ ਕੇ ਐਕਸ਼ਨ ਟੇਕਨ ਰਿਪੋਰਟ ਤੋਂ ਬਾਅਦ ਜਿਹੜੇ ਅਫਸਰਾਂ ਦੇ ਵੀ ਖਿਲਾਫ ਉਹਦੀ ਰਿਪੋਰਟ ਜੋ ਕੁਝ ਵੀ ਦੱਸਦੀ ਆ, ਰਿਪੋਰਟ ਕਲੀਅਰ ਦੱਸਦੀ ਹੈਗੀ ਆ ਵੀ ਇਸ ਬੰਦੇ ਨੇ ਗੋਲੀ ਚਲਾਈ ਆ, ਇੱਥੇ ਜਾ ਕੇ ਬੰਦੇ ਮਰਿਆ। 24 ਘੰਟੇ ਮੈਂ ਖੜਾ ਰਿਹਾ ਉੱਥੇ ਨਕੋਦਰ 'ਚ, ਮੈਨੂੰ ਲਾਸ਼ਾਂ ਨਹੀਂ ਦਿੱਤੀਆਂ। ਮੈਂ ਮਿੰਨਤਾਂ ਕਰਦਾ ਰਿਹਾ ਉਹਨਾਂ ਦੀਆਂ ਵੀ ਮੈਨੂੰ ਇਹਨਾਂ ਬੱਚਿਆਂ ਦੀਆਂ ਲਾਸ਼ਾਂ ਦਿਓ। ਮੈਨੂੰ ਕਹਿੰਦੇ ਜਾ ਕੇ ਥਾਣਿਓਂ ਲਿਖਾ ਲਿਓ ਤੇ ਤੁਹਾਨੂੰ ਲਾਸ਼ਾਂ ਦੇ ਦਿੰਦੇ ਆ। ਉਹਨਾਂ ਲਾਸ਼ਾਂ ਟਰਾਲੇ 'ਚ ਪਾਈਆਂ ਤੇ ਲਿਜਾ ਕੇ ਤੇ ਮਤਲਬ ਉੱਥੇ ਉਹਨਾਂ ਨੂੰ ਇਹਨਾਂ ਦੇ ਬੱਚੇ ਵੀ ਜਿਹੜੇ ਸੀਗੇ, ਜਿਹੜੇ ਸਟੂਡੈਂਟ ਫੈਡਰੇਸ਼ਨ ਦੇ ਵੀ ਬੰਦੇ ਸੀ, ਜਿਹੜੇ ਖਾਲਸਾ ਕਾਲਜ ਦੇ, ਉਹ ਵੀ ਉਹਨਾਂ ਦੀਆਂ ਲਾਸ਼ਾਂ ਲੈਣ ਗਏ ਸੀ, ਉਹਨਾਂ ਨੂੰ ਵੀ ਲਾਸ਼ਾਂ ਨਹੀਂ ਦਿੱਤੀਆਂ।
ਅੱਛਾ, ਤੁਸੀਂ ਬਹੁਤ ਸਾਰੇ ਮੰਗ ਪੱਤਰ ਦਿੱਤੇ ਆ, ਬਹੁਤ ਸਾਰੇ ਲੀਡਰਾਂ ਨੂੰ ਵੀ ਮਿਲ ਚੁੱਕੇ ਹੋ, ਸਰਕਾਰਾਂ ਬਦਲਦੀਆਂ ਵੀ ਦੇਖੀਆਂ ਨੇ, ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਵੀ ਮੁਲਾਕਾਤਾਂ ਕੀਤੀਆਂ ਨੇ। ਹਰ ਵਾਰ ਜਦੋਂ ਜਾਂਦੇ ਹੋ ਉਹੀ ਜਿਹੜਾ ਤੁਹਾਨੂੰ ਰੋਣਾ ਰੋਣਾ ਪੈਂਦਾ ਆ। ਮੇਰਾ ਖਿਆਲ ਹੈ ਕਿ ਕਈ ਵਾਰੀ ਤਾਂ ਅੱਖਾਂ ਦੇ ਅੱਥਰੂ ਵੀ ਮੁੱਕ ਜਾਂਦੇ ਆ। ਤੁਸੀਂ ਇੰਨੀ ਵਾਰ ਅਧਿਕਾਰੀਆਂ ਨੂੰ ਮਿਲ ਲੈਂਦੇ ਹੋ, ਸਰਕਾਰਾਂ ਨੂੰ ਮਿਲ ਲੈਂਦੇ ਹੋ, ਲੱਗਦਾ ਹੈ ਕਿ ਉਹਨਾਂ ਦਾ ਅਸਰ ਉਹਨਾਂ ਦੇ ਕੁਝ ਕੁਝ ਹੁੰਦਾ, ਤੁਹਾਡੀ ਤਕਲੀਫ ਉਹ ਮਹਿਸੂਸ ਕਰਦੇ ਨੇ, ਜਾਂ ਫਿਰ ਉਸ ਵੇਲੇ ਤਾਂ ਹਮਦਰਦੀ ਜਤਾ ਦਿੰਦੇ ਨੇ ਜਦੋਂ ਤੁਸੀਂ ਉਹਨਾਂ ਕੋਲ ਜਾਂਦੇ ਹੋ, ਪਰ ਉਸ ਤੋਂ ਬਾਅਦ ਸਭ ਕੁਝ ਆਇਆ ਗਿਆ ਹੋ ਜਾਂਦਾ?
ਦੇਖੋ ਇਵੇਂ ਜੀ ਵੀ ਜਦੋਂ ਅਸੀਂ ਮਿਲਦੇ ਹਾਂ, ਕਈ ਵਾਰੀ ਅਸੀਂ ਨਿਰਾਸ਼ ਵੀ ਹੁੰਦੇ ਹਾਂ, ਕਈ ਵਾਰੀ ਅਸੀਂ ਹੌਸਲੇ 'ਚ ਵੀ ਹੁੰਦੇ ਹਾਂ, ਕਈ ਵਾਰੀ ਸਾਨੂੰ ਆਸ ਵੀ ਬੱਝਦੀ ਹੈ, ਪਰ ਗੱਲ ਉੱਥੇ ਦੀ ਉੱਥੇ ਹੀ ਖੜੀ ਹੈ ਜਿਵੇਂ ਤੁਸੀਂ ਕਹਿੰਦੇ ਆ। ਹੁਣ ਵੀ ਅਜੇ ਕੋਈ ਪਤਾ ਨਹੀਂਗਾ ਸਰਕਾਰਾਂ ਦਾ, ਤੁਹਾਨੂੰ ਪਤਾ ਸਰਕਾਰਾਂ ਦੇ ਆਪਣੇ ਜਿਹੜੇ ਆ ਕਈ ਕਿਸਮ ਦੇ ਪ੍ਰੋਬਲਮਸ ਹੁੰਦੀਆਂ ਉਹਨਾਂ ਦੀਆਂ, ਕੋਈ ਆਪਣੀਆਂ ਹੁੰਦੀਆਂ, ਪਰ ਉਹ ਜੇ ਕੋਈ ਰਾਜਾ ਬੈਠਾ, ਜਿਵੇਂ ਹੁਣ CM ਸਾਹਿਬ ਬੈਠੇ ਨੇ, ਉਹਨਾਂ ਦਾ ਵੀ ਫਰਜ਼ ਬਣਦਾ ਵੀ ਜਿਹੜੀ ਉਹਨਾਂ ਦੇ ਥੱਲੇ ਪਰਜਾ ਆ, ਜੇ ਪਰਜਾ ਨਾਲ ਕੋਈ ਜ਼ਿਆਦਤੀ ਹੁੰਦੀ ਆ ਤਾਂ ਉਹਨਾਂ ਨੂੰ ਇਨਸਾਫ ਤਾਂ ਉਹਨਾਂ ਨੇ ਦੇਣਾ।
ਜੀ,
ਸਾਨੂੰ ਆਸ ਆ ਵੀ ਇਹ ਜ਼ਰੂਰ ਕਰਨਗੇ।
ਜੀ ਬਿਲਕੁਲ ਜੀ। ਸੋ ਕਰਮਜੀਤ ਕੌਰ ਵੀ ਇਸ ਵੇਲੇ ਸਾਡੇ ਨਾਲ ਮੌਜੂਦ ਨੇ।
ਕਿਉਂਕਿ ਰਾਮਗੜ੍ਹ ਤੋਂ ਇੱਕ ਨੌਜਵਾਨ ਸੀਗਾ, ਉਹ ਵੀ ਇਸੇ ਘਟਨਾਕ੍ਰਮ ਦੇ ਵਿੱਚ ਜਿਹੜਾ ਉਹ ਸ਼ਹੀਦ ਹੋਇਆ ਸੀਗਾ। ਕਰਮਜੀਤ ਕੌਰ ਜੀ, ਲੰਬਾ ਸਮਾਂ ਹੋ ਗਿਆ ਤੁਹਾਨੂੰ ਇਹ ਲੜਾਈ ਲੜਦਿਆਂ, ਲੰਬਾ ਸਮਾਂ ਹੋ ਗਿਆ ਗੇੜੇ ਮਾਰਦਿਆਂ, ਕੋਈ ਇਨਸਾਫ ਦੀ ਕਿਰਨ ਕਿਤੇ ਨਜ਼ਰ ਆਈ? ਥੋੜ੍ਹਾ ਬਹੁਤਾ ਲੱਗਾ ਕਿ ਅੱਜ ਨਹੀਂ ਤਾਂ ਕੱਲ੍ਹ ਸਾਨੂੰ ਕੁਝ ਨਾ ਕੁਝ ਤਾਂ ਜ਼ਰੂਰ ਮਿਲ ਜਾਏਗਾ ਇਨਸਾਫ ਦੀ?
ਵੈਸੇ ਫਿਲਹਾਲ ਤਾਂ ਮੈਂ ਅਜੇ ਇਹੀ ਕਹਿੰਦੀ ਹਾਂ ਕਿ ਅਜੇ ਤੱਕ ਸਾਨੂੰ ਕੋਈ ਆਸ ਉਮੀਦ ਨਹੀਂ ਹੈਗੀ। ਆਉਣ ਵਾਲੇ ਟਾਈਮ 'ਚ ਅਸੀਂ ਕਹਿ ਨਹੀਂ ਸਕਦੇ। ਜਿਹੜਾ ਅੱਜ ਦਾ ਟੋਪਿਕ ਉਹਦੇ 'ਤੇ ਕੋਈ ਵੀ ਪੁੱਟ ਅਪ ਕਰ ਦੇਣ ਤੇ ਗੁੱਡ ਵੈਲ, ਅਦਰਵਾਈਜ਼ ਮੈਨੂੰ ਤੇ ਕੁਛ ਨਜ਼ਰ ਨਹੀਂ ਆ ਰਿਹਾ। 33 ਸਾਲ ਜਿਹੜਾ ਸਾਨੂੰ ਇਨਸਾਫ ਨਹੀਂ ਮਿਲਿਆ ਤੇ ਅਸੀਂ ਕੀ ਕਹਿ ਸਕਦੇ ਹਾਂ? ਸਾਡੇ ਪੇਰੈਂਟਸ ਵੀ ਇਸੇ ਬਦੌਲਤ ਦੁਨੀਆ ਨੂੰ ਕੂਚ ਕਰ ਗਏ ਨੇ ਇਹਨਾਂ ਦੇ ਸਦਮੇ ਨਾ ਸਹਾਰਦੇ ਹੋਏ, ਤੇ ਅਸੀਂ ਵੀ ਇੱਦਾਂ ਹੀ ਚਲੇ ਜਾਣ ਲੱਗਦਾ ਜਿਵੇਂ ਵੀ ਜੇ ਨਾ ਇਨਸਾਫ ਮਿਲਿਆ ਤੇ।
ਅੱਛਾ, ਰਾਮਗੜ੍ਹ ਦੀ ਗੱਲ ਕਰ ਲਈਏ, ਰਾਮਗੜ੍ਹ ਤੋਂ ਵਿਧਾਇਕ ਵੀ ਨੇ ਤੁਹਾਡੇ ਪਿੰਡ ਦੇ ਸੁਖਪਾਲ ਖਹਿਰਾ ਹੋਰੀ, ਉਹਨਾਂ ਦੇ ਨਾਲ ਵੀ ਇੱਕ ਵਾਰ ਜ਼ਿਕਰ ਛਿੜਿਆ ਸੀਗਾ ਕਿ ਕੀ ਉਹਨਾਂ ਨੇ ਇਸ ਮਾਮਲੇ 'ਚ ਕੋਈ ਆਵਾਜ਼ ਬੁਲੰਦ ਕੀਤੀ ਹੈ ਜਾਂ ਨਹੀਂ ਕੀਤੀ, ਪਰ ਉਹ ਕਹਿੰਦੇ ਮੇਰੀ ਪਾਰਟੀ ਦੇ ਆਗੂ ਜਿਹੜੇ ਵਿਧਾਨ ਸਭਾ 'ਚ ਮੁੱਦਾ ਰੱਖਦੇ ਆ। ਹੁਣ ਤੋਂ ਪਹਿਲਾਂ ਕਦੀ ਇਸ ਮਾਮਲੇ ਦੇ ਬਾਰੇ ਉਹਨਾਂ ਨੇ ਜ਼ਿਕਰ ਕੀਤਾ?
ਦੇਖੋ ਜੀ, ਮੈਂ ਇੰਨਾ ਕੁਛ ਨਹੀਂ ਕਹਿ ਸਕਦੀ, ਕਿਉਂਕਿ ਤੁਹਾਨੂੰ ਪਤਾ ਵੀ ਪਿੰਡਾਂ ਦੇ ਮਾਹੌਲ ਜਿਹੜੇ ਨੇ, ਲੋਕੀ ਪਾਰਟੀਆਂ ਵਿੱਚ ਬਦਲ ਜਾਂਦੇ ਨੇ। ਅਸੀਂ ਕਿਸੇ ਪਾਰਟੀ ਨੂੰ ਬਿਲੋਂਗ ਨਹੀਂ ਕਰਦੇ, ਚਾਹੇ ਉਹ ਕਾਂਗਰਸ, ਚਾਹੇ ਅਕਾਲੀ ਹੈ, ਚਾਹੇ ਕਿਸੇ ਵੀ ਦੀ। ਅਸੀਂ ਸਭ ਪਾਰਟੀਆਂ ਨੂੰ ਜੀ ਆਇਆਂ ਸਿਰ ਮੱਥੇ 'ਤੇ ਰੱਖਦੇ ਹਾਂ, ਲੇਕਿਨ ਉਹਨਾਂ ਦੇ ਮਨ ਦੀ ਉਹਨਾਂ ਦੀ ਇੱਛਾ ਹੈਗੀ ਵੀ ਉਹਨਾਂ ਦੇ ਅੰਦਰ ਕੀ, ਉਹਨਾਂ ਦੇ ਕੀ ਜਜ਼ਬਾਤ ਕਹਿੰਦੇ ਨੇ। ਇਸ ਤੋਂ ਬਾਅਦ ਅਸੀਂ ਕੁਛ ਨਹੀਂ ਕਹਿ। ਸਾਨੂੰ ਜਿਹੜਾ ਅੱਜ ਤੱਕ ਉਸ ਟਾਈਮ ਮੈਂ ਸੈਕੰਡ ਈਅਰ ਦੀ ਸਟੂਡੈਂਟ ਸੀ, ਦਾਏਂ ਬਾਏਂ ਤੋਂ ਲੋਕ ਆ ਕੇ ਕਹਿੰਦੇ ਤੁਹਾਡੀ ਬੱਚੀ ਨੂੰ ਵੀ ਆਪਣੇ ਜੋਬ ਦਵਾ ਦਾਂਗੇ, ਜੇ ਕਰਦਾ ਉਹ ਕਰਦਾ, ਕੋਈ ਵੀ ਉਸ ਪਾਏ ਹੋਏ ਪੂਰਨਿਆਂ 'ਤੇ ਨਹੀਂ ਉਤਰਿਆ ਤੇ ਨਾ ਕਿਸੇ ਨੇ ਸਾਡਾ ਅਜੇ ਤੱਕ ਸਾਥ ਦਿੱਤਾ ਹੀ ਹੈਗਾ। ਜੇ ਉਹ ਚਾਹੁੰਦੇ ਤਾਂ ਸਭ ਕੁਝ ਹੋ ਸਕਦਾ ਸੀ ਉਸ ਵੇਲੇ, ਜੇ ਉਹ ਚਾਹੁੰਦੇ ਤੇ ਸਭ ਕੁਝ ਹੋ ਸਕਦਾ ਸੀ, ਲੇਕਿਨ ਕਿਸੇ ਨੇ ਕੁਛ ਨਹੀਂ ਚਾਹਿਆ ਹੈਗਾ। ਸਭ ਕੁਰਸੀ ਦੇ ਜਾਰ ਨੇ।
ਅੱਛਾ, ਇਹ ਇੱਕ ਚੀਜ਼ ਹੋਰ ਵੀ ਹੈ। ਹੁਣ ਇੱਥੇ ਮਸਲਾ ਇਹ ਹੈ ਕਿ ਜੋ ਕੁਝ ਉਦੋਂ ਘਟਿਆ ਵਾਪਰਿਆ ਉਹਦਾ ਸੱਚ ਨਿਕਲ ਕੇ ਸਾਹਮਣੇ ਆਉਣਾ ਚਾਹੀਦਾ, ਦੋਸ਼ੀਆਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ, ਜਾਂ ਇਹਦੇ ਨਾਲ ਨਾਲ ਇਹ ਵੀ ਹੋਣਾ ਚਾਹੀਦਾ ਕਿ ਉਹ ਨੌਜਵਾਨ ਜਿਹੜੇ ਆਪਣੇ ਪਰਿਵਾਰ ਦਾ ਆਸਰਾ ਸੀਗੇ ਤੇ ਜੇ ਉਹਨਾਂ ਦੇ ਕਰਕੇ ਕੋਈ ਕਮੀ ਆਈ ਹੈ, ਪਰਿਵਾਰ ਦੇ ਵਿੱਚ ਘਾਟਾਂ ਪਈਆਂ ਨੇ ਰੁਜ਼ਗਾਰ ਨੂੰ ਲੈ ਕੇ, ਭਵਿੱਖ ਨੂੰ ਲੈ ਕੇ, ਤੇ ਉਸ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਕੁਝ ਸਰਕਾਰ ਵੱਲੋਂ ਬਾਂਹ ਵੀ ਫੜਨੀ ਚਾਹੀਦੀ ਹੈ।
ਆਹੀ ਸੱਚ ਮਿਲਣਾ। ਬਾਂਹ ਤਾਂ ਫੜਨੀ ਚਾਹੀਦੀ, ਲੇਕਿਨ ਹੁਣ ਕਿਹਨੇ ਬਾਂਹ ਫੜਨੀ? ਜੇ ਫੜਨਾ ਤੇ ਗੁੱਡ ਵੈਲ, ਨਹੀਂ ਤੇ ਕੁਛ ਨਹੀਂ ਕਹਿ ਸਕਦੇ, ਕਿਉਂਕਿ ਉਸ ਟਾਈਮ ਜੋ ਸੀ ਹਾਲਾਤ ਬਹੁਤ ਮਾੜੇ ਸੀ। ਹਾਲਾਤਾਂ ਦੇ ਮੁਤਾਬਕ ਹੀ ਸਾਡੀ ਕਿਸੇ ਨੂੰ ਬਾਂਹ ਫੜਨੀ ਚਾਹੀਦੀ, ਲੇਕਿਨ ਨਹੀਂ, ਲੂਣਾਂ ਦੇ ਵੀ ਜ਼ਖਮਾਂ ਦੇ ਉੱਤੇ ਹਲਕਾ ਹਲਕਾ ਨਮਕ ਸੁੱਟ ਕੇ ਚਲੇ ਜਾਂਦੇ ਰਹੇ ਨੇ। ਹਾਂਜੀ, ਆਵਾਂਗੇ, ਕਰਾਂਗੇ, ਸਾਰੇ ਪਾਸਿਆਂ ਤੋਂ ਇਹੀ ਹੀ ਸਾਨੂੰ ਸਾਰੇ ਵੀ ਪਰਿਵਾਰਾਂ ਨੂੰ ਮਿਲਿਆ। ਲੇਕਿਨ ਅਸੀਂ ਇਹ ਚਾਹੁੰਦੇ ਵੀ ਸਾਡੇ ਬੱਚਿਆਂ ਦੀਆਂ ਲਾਸ਼ਾਂ ਨੂੰ ਤਾਂ ਹੀ ਉਹਨਾਂ ਦੀਆਂ ਵੀ ਜੋ ਵੀ ਜ਼ਿੰਦਗੀਆਂ ਨੂੰ ਜੋ ਚਲੇ ਗਏ ਨੇ ਸਾਡੇ ਤੋਂ, ਸਾਡੇ ਪੇਰੈਂਟਸ ਨੂੰ ਵੀ ਤਾਂ ਹੀ ਸੁਖਨ ਮਿਲੇਗੀ ਜੇ ਉਹਨਾਂ ਦੇ ਇਹ ਜੋ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਮਿਲੀਆਂ ਜਾਣ।
ਅਸੀਂ ਇਹੀ ਮੰਗ ਕਰਦੇ ਹਾਂ, ਸਾਨੂੰ ਬੇਸ਼ੱਕ ਕੁਛ ਨਾ ਦੇਣਾ, ਅਸੀਂ ਆਪਣੇ ਬਲਬੂਤੇ 'ਤੇ ਆਪਣੀ ਰੋਟੀ ਕਮਾ ਕੇ ਖਾ ਲਾਂਗੇ, ਲੇਕਿਨ ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ ਹੈ।
ਜੀ, ਇਹ ਬਹੁਤ ਵੱਡੀ ਗੱਲ ਹੈ ਕਿ ਇੱਥੇ ਰੁਜ਼ਗਾਰ ਦੀ ਭਾਲ ਨਹੀਂ ਹੈ, ਇੱਥੇ ਇਨਸਾਫ ਦੀ ਭਾਲ ਹੈ। ਤੇ ਜਿਸ ਮੁਲਕ ਦੇ ਵਿੱਚ 30 30 35 35 ਸਾਲ ਕਿਸੇ ਇੱਕ ਮਾਮਲੇ ਦੇ ਵਿੱਚ ਇਨਸਾਫ ਲੈਣ ਨੂੰ ਲੱਗ ਜਾਣ, ਉਸ ਮੁਲਕ ਦੀ ਨਿਆਂਪਾਲਿਕਾ ਦੇ ਵਿੱਚ ਜੇ ਅਜੇ ਵੀ ਲੋਕਾਂ ਦਾ ਵਿਸ਼ਵਾਸ ਬਰਕਰਾਰ ਹੈ, ਅਜੇ ਵੀ ਮੰਗ ਪੱਤਰ ਦਿੱਤੇ ਜਾ ਰਹੇ ਆ, ਯਾਦ ਪੱਤਰ ਦਿੱਤੇ ਜਾ ਰਹੇ ਆ, ਤੇ ਕਹਿ ਸਕਦੇ ਕਿ ਸਬਰ ਵਾਲੇ ਲੋਕ ਨੇ। ਪਰ ਸਾਡੀਆਂ ਸਰਕਾਰਾਂ ਜਾਂ ਫਿਰ ਕੰਮ ਕਰਨ ਵਾਲੇ ਲੋਕ ਜਿਹੜੇ ਆ, ਉਹ ਕਿੰਨੀ ਕੁ ਸੰਜੀਦਗੀ ਨਾਲ ਇਹ ਸਾਰਾ ਕੁਝ ਲੈਂਦੇ ਆ, ਇਹ ਸਾਡੇ ਸਭ ਦੇ ਸਾਹਮਣੇ ਆ। ਸੋ ਇੱਕ ਹੋਰ ਨੌਜਵਾਨ ਗੋਰਸੀਆਂ ਦਾ ਜਿਹੜਾ ਇਸ ਘਟਨਾਕ੍ਰਮ ਦੇ ਵਿੱਚ ਸ਼ਹੀਦ ਹੋਇਆ ਸੀ, ਉਹਨਾਂ ਦੇ ਭੈਣ ਜੀ ਆ। ਨਾਮ ਦੱਸ ਦਿਓ ਜੀ ਆਪਣਾ।
ਰਾਜਵਿੰਦਰ ਕੌਰ।
ਰਾਜਵਿੰਦਰ ਕੌਰ ਜੀ, ਜਦੋਂ ਤੁਹਾਡਾ ਭਰਾ ਜਿਹੜਾ ਆ ਉਹ ਇਸ ਘਟਨਾਕ੍ਰਮ ਦੇ ਵਿੱਚ ਸ਼ਹੀਦ ਹੋਇਆ ਸੀਗਾ, ਕਿੰਨੀ ਕੁ ਉਮਰ ਸੀ ਤੁਹਾਡੀ ਔਰ ਕਿੱਦਾਂ ਦਾ ਉਹਨਾਂ ਦਾ ਸੁਭਾਅ ਸੀ, ਕਿਸ ਤਰੀਕੇ ਨਾਲ ਤੁਹਾਡੇ ਵਿੱਚ ਗੱਲਬਾਤ ਹੋਇਆ ਕਰਦੀ ਸੀ, ਉਸ ਸਭ ਨੂੰ ਲੈ ਕੇ ਉਦੋਂ ਕਿੱਦਾਂ ਦੇ ਮਾਹੌਲ ਸੀਗੇ?
ਉਸ ਟਾਈਮ ਮੇਰੀ ਉਮਰ 16 ਸਾਲ ਦੀ ਸੀ ਜਦੋਂ ਮੇਰੇ ਭਰਾ ਦੀ ਜਦੋਂ ਸ਼ਹੀਦ ਹੋਏ ਆ।
ਜੀ।
ਅਤੇ ਬਾਕੀ ਉਹਨਾਂ ਦਾ ਸੁਭਾਅ ਬਹੁਤ ਮਿਲਾਪੜਾ ਸੀ। ਉਹ ਜ਼ਿਆਦਾ ਮੇਰੇ ਨਾਨਕੇ ਪਿੰਡ ਰਹਿੰਦੇ ਹੁੰਦੇ ਸੀ, ਕਿਉਂਕਿ ਮੇਰੇ ਮਾਮਾ ਜੀ ਅਤੇ ਮੇਰੇ ਭਰਾ ਦੋਨੋਂ ਹਾਣੋ ਹਾਣ ਸੀ। ਮਾਮਾ ਜੀ ਸਾਡੇ ਕੋਲ ਰਹਿੰਦੇ ਸੀਗੇ ਅਤੇ ਉਹ ਉੱਥੇ ਰਹਿੰਦੇ ਹੁੰਦੇ ਸੀ।
ਜੀ।
ਅਤੇ ਬਾਕੀ ਉਹਨਾਂ ਦਾ ਸੁਭਾਅ ਬਹੁਤ ਮਿਲਾਪੜਾ ਸੀ, ਬਹੁਤ ਸਾਡੇ ਲਈ ਤਾਂ ਬਹੁਤ ਕੀਮਤ ਸੀ ਉਹਨਾਂ ਦੀ।
ਜੀ, ਤੇ ਕਿਵੇਂ ਤੁਹਾਡੇ ਤੱਕ ਖਬਰ ਪਹੁੰਚਦੀ ਹੈ ਤੇ ਉਸ ਤੋਂ ਬਾਅਦ ਕਿੱਦਾਂ ਦੇ ਹਾਲਾਤ ਬਣਦੇ ਆ?
ਉਸ ਟਾਈਮ ਸਾਡੇ ਤਾਇਆ ਜੀ ਦੀ ਬੇਟੀ ਦਾ ਵਿਆਹ ਸੀ ਪਿੰਡ ਬਜੂਹਾ ਕਲਾਂ ਦੇ ਵਿੱਚ। ਉਹ ਬਜੂਹਾ 'ਤੇ ਵਿਆਹ ਦੇਖਣ ਗਏ ਹੋਏ ਸੀ। ਅਸੀਂ ਸਾਰੇ ਫੈਮਿਲੀ ਵਾਪਸ ਆ ਗਏ। ਉਹ ਕਹਿੰਦਾ ਮੈਂ 2 ਦਿਨ ਠਹਿਰ ਕੇ ਆਵਾਂਗਾ, ਥੋੜ੍ਹਾ ਕੰਮ ਕਰਵਾ ਕੇ ਆ ਜਾਊਂਗਾ।
ਜੀ।
ਅਤੇ ਉਸ ਤੋਂ ਬਾਅਦ ਉੱਥੇ ਨਕੋਦਰ ਦੀ ਅਨਾਉਂਸਮੈਂਟ ਹੋਈ ਕਿ ਇਸ ਤਰ੍ਹਾਂ ਮਹਾਰਾਜ ਦੀਆਂ ਬੀੜਾਂ ਸਾੜ ਦਿੱਤੀਆਂ। ਫਿਰ ਸਾਡੇ ਪਿੰਡੋਂ ਟਰਾਲੀਆਂ ਗਈਆਂ, ਸੰਗਤ ਗਈ। ਸੰਗਤ ਦੇ ਰੂਪ ਵਿੱਚ ਸਾਡੇ ਪਰਿਵਾਰ ਦੇ ਮੇਰੇ ਚਾਚੇ ਤਾਏ ਦੋ ਟਰਾਲੀਆਂ ਗਈਆਂ ਭਰ ਕੇ।
ਜੀ।
ਅਤੇ ਜਦੋਂ ਉੱਥੇ ਜਾ ਕੇ ਮਜ਼ਾਰ 'ਚ ਬੈਠੇ ਰਹੇ ਆ, ਉੱਥੇ ਜਾ ਕੇ ਹੋਇਆ ਕਿ ਹੁਣ ਸਾਨੂੰ ਰਿਪੋਰਟ 'ਚ ਪਤਾ ਲੱਗਦਾ, ਸਾਨੂੰ ਕੁਛ ਪਤਾ ਨਹੀਂ ਉੱਥੇ ਕੀ ਹੋਇਆ, ਕਿ ਉਹ ਪੰਜਾਂ ਪਿਆਰਿਆਂ 'ਚ ਸੀ, ਇੰਨਾ ਵੀ ਸਾਨੂੰ ਪਤਾ ਹੈ ਉਹ ਪੰਜਾਂ ਪਿਆਰਿਆਂ 'ਚ ਸੀ। ਉਹਨਾਂ ਨੇ ਕਿਹਾ ਸੀਗਾ ਕਿ ਪੰਜ ਪਿਆਰੇ ਅਗਵਾਈ ਤੁਹਾਡੀ ਕਰਨ, ਤੁਸੀਂ ਜਾ ਸਕਦੇ, ਮਹਾਰਾਜ ਦੇ ਸਰੂਪ ਲੈ ਸਕਦੇ, ਲਿਜਾ ਕੇ ਤੁਸੀਂ ਗੋਇੰਦਵਾਲ ਸਾਹਿਬ ਉਹਨਾਂ ਦਾ ਸੰਸਕਾਰ ਕਰ ਸਕਦੇ ਆ।
ਜੀ।
ਜਦੋਂ ਪੰਜ ਪਿਆਰਿਆਂ ਦੇ ਰੂਪ ਵਿੱਚ ਉਹ ਅੱਗੇ ਵਧੇ ਤਾਂ ਪੁਲਿਸ ਨੇ ਉਹਨਾਂ 'ਤੇ ਗੋਲੀ ਚਲਾ ਦਿੱਤੀ।
ਅੱਛਾ, ਉਹ ਸਾਰਾ ਕੁਝ ਵਾਪਰਿਆ, ਉਸ ਸਭ ਕੁਝ ਵਾਪਰਨ ਤੋਂ ਬਾਅਦ ਪੁਲਿਸ ਦਾ ਤੁਹਾਡੇ ਨਾਲ ਕਿਹੋ ਜਿਹਾ ਰਵੱਈਆ ਸੀਗਾ? ਪੁੱਛਗਿੱਛ ਕਰਨ ਲਈ ਆਉਂਦੀ ਸੀਗੀ ਕੋਈ, ਕਿਸੇ ਤਰੀਕੇ ਦੀ ਜਾਂਚ ਪੜਤਾਲ ਹੁੰਦੀ ਸੀਗੀ, ਜਾਂ ਜਦੋਂ ਤੁਸੀਂ ਉਸ ਸਮੇਂ ਥਾਣਿਆਂ ਕਚਹਿਰੀਆਂ ਦੇ ਵਿੱਚ ਘੁੰਮਦੇ ਸੀਗੇ ਤੇ ਕਿੱਦਾਂ ਦਾ ਵਿਵਹਾਰ ਕੀਤਾ ਜਾਂਦਾ ਸੀ ਤੁਹਾਡੇ ਨਾਲ, ਸੁਣਵਾਈ ਹੁੰਦੀ ਸੀ?
ਉਹਨਾਂ ਨੇ ਤੁਸੀਂ ਬਿਹਾਰ ਤੋਂ ਤੁਸੀਂ ਇਹੀ ਤੁਸੀਂ ਅੰਦਾਜ਼ਾ ਲਗਾ ਸਕਦੇ ਆ ਕਿ ਇੱਕ ਅਸੀਂ ਆਜ਼ਾਦ ਭਾਰਤ ਵਿੱਚ ਰਹਿੰਦੇ ਹੋਏ, ਇੱਥੋਂ ਦੇ ਨਾਗਰਿਕ ਹੋਣ ਦੇ ਹੁੰਦੇ ਹੋਏ ਇੱਕ ਅਸੀਂ ਆਪਣਾ ਰੋਸ ਨਹੀਂ ਕਰ ਸਕੇ। ਰੋਸ ਕਰਨ ਗਏ ਤੇ ਗੋਲੀਆਂ ਚੱਲ ਜਾਂਦੀਆਂ ਆ। ਗੋਲੀਆਂ ਚੱਲਣ ਤੋਂ ਬਾਅਦ ਅਸੀਂ ਉਹਨਾਂ ਦੀਆਂ ਸਰੀਰ, ਉਹਦੀਆਂ ਲਾਸ਼ਾਂ ਮੰਗਦੇ ਹਾਂ ਅਤੇ ਉਹਨਾਂ ਨੇ ਅਣਪਛਾਤੇ ਕਹਿ ਕੇ ਸਾਨੂੰ ਉਹ ਦੇਖਣ ਵੀ ਨਹੀਂ ਦਿੱਤੀਆਂ। ਅਤੇ ਵਿਵਹਾਰ ਹੋਰ ਉਹਨਾਂ ਨੇ ਸਾਡੇ ਨਾਲ ਕਿਹੋ ਜਿਹਾ ਕੀਤਾ ਹੋਏਗਾ। ਇੱਕ ਪੰਥਕ ਸਰਕਾਰ ਹੁੰਦਿਆਂ ਹੋਇਆਂ ਸਾਡੀ ਸੁਣਵਾਈ ਨਹੀਂ ਹੋਈ।
ਸਿੱਖ ਕਹਾਉਂਦਿਆਂ ਹੋਇਆਂ, ਅਸੀਂ ਵੀ ਸਿੱਖ, ਉਹ ਵੀ ਸਿੱਖ, ਸਿੱਖ ਸਰਕਾਰ ਦੇ ਹੁੰਦਿਆਂ ਹੋਇਆਂ ਸਾਨੂੰ ਲਾਸ਼ਾਂ ਨਹੀਂ ਮਿਲੀਆਂ ਅਣਪਛਾਤੀਆਂ ਕਹਿ ਕੇ, ਜਿਹੜੀਆਂ ਕਿ ਪੋਸਟਮਾਰਟਮ ਰਿਪੋਰਟ ਸਾਫ਼ ਦੱਸਦੀ ਕਿ ਉਹਨਾਂ ਦੀ ਪਛਾਣ ਹੋ ਚੁੱਕੀ ਸੀ। ਬਾਹਰ ਵਾਰਸ ਬੈਠੇ ਆ, ਬਾਹਰਲਿਆਂ ਚੌਂਕਾਂ ਦੇ ਗਏ, ਵਾਰਸ ਬੈਠੇ, ਸਾਡੀਆਂ ਲਾਸ਼ਾਂ ਦੇ ਦਿਓ, ਸਾਨੂੰ ਲਾਸ਼ਾਂ ਦੇ ਦਿਓ। ਉਹਨਾਂ ਸਾਨੂੰ ਲਾਸ਼ਾਂ ਨਹੀਂ ਦਿੱਤੀਆਂ। ਉਸ ਤੋਂ ਬਾਅਦ ਸਾਡੇ ਨਾਲ ਕੀ ਬੀਤੀ, ਉਹ ਤਾਂ ਤੁਸੀਂ ਖੁਦ ਹੀ ਅੰਦਾਜ਼ਾ ਲਾ ਸਕਦੇ ਹੋ।
ਪੰਥਕ ਸਰਕਾਰਾਂ ਮੁੜ ਕੇ ਫੇਰ ਵੀ ਬਹੁਤ ਵਾਰ ਬਣੀਆਂ ਨੇ, ਉਹਨਾਂ ਦੇ ਕੋਲ ਕਦੀ ਗੁਹਾਰ ਲਾਈ, ਕਦੀ ਗੱਲ ਕੀਤੀ ਕਿ ਹੁਣੀ ਘੱਟੋ ਘੱਟ ਉਸ ਰਿਪੋਰਟ ਨੂੰ ਜਨਤਕ ਕਰ ਦਿਓ, ਹੁਣੀ ਦੱਸ ਦਿਓ ਕਿ ਕਿੰਜ ਵਾਪਰਿਆ, ਕਿਹੜੇ ਦੋਸ਼ੀ ਸੀਗੇ?
ਉਹਨਾਂ ਨੇ ਸਾਡੀ ਕਦੇ ਕੋਈ ਗੱਲ ਸੁਣੀ? ਉਹਨਾਂ ਨੇ ਸਾਨੂੰ ਮਿਲਣਾ ਜ਼ਰੂਰੀ ਨਹੀਂ ਸਮਝਿਆ। ਜੇ ਅਸੀਂ ਕੋਸ਼ਿਸ਼ ਕਿਤੇ ਕੀਤੀ ਵੀ ਆ, ਉਹ ਸਾਨੂੰ ਮਿਲਣਾ ਨਹੀਂ ਜ਼ਰੂਰ, ਕਿਉਂਕਿ ਅੱਗੇ ਜਿਹੜੀ ਗਾਰਡ ਖੜੀ, ਉਹਨਾਂ ਨੂੰ ਜੋ ਪਤਾ ਲੱਗਦਾ ਇਹ ਨਕੋਦਰ ਵਾਲੇ ਸ਼ਹੀਦਾਂ ਦੇ ਵਾਰਸ ਆ, ਉਹ ਸਾਨੂੰ ਮਿਲਣਾ ਪਸੰਦ ਹੀ ਨਹੀਂ ਕਰਦੇ ਸੀ। ਫਿਰ ਅਸੀਂ ਨਹੀਂ ਗਏ, ਬੇਇੱਜ਼ਤੀ ਥੋੜ੍ਹੀ ਵਾਰ-ਵਾਰ ਕਰਵਾਉਣੀ ਸੀ। ਉਹਨਾਂ ਨੇ ਸਾਨੂੰ ਪਤਾ ਸੀ ਉਹਨਾਂ ਨੇ ਸਾਡੀ ਗੱਲ ਨਹੀਂ ਸੁਣਨੀ। ਹੁਣ ਸਾਨੂੰ ਇਸ ਸਰਕਾਰ 'ਤੇ ਥੋੜ੍ਹੀ ਆਸ ਬੱਝੀ ਆ। ਬਰਗਾੜੀ ਕਾਂਡ ਦਾ ਜਿਹੜਾ ਹੋਇਆ, ਇਹਦੇ ਨਾਲ ਸਾਨੂੰ ਹੌਸਲੇ ਹੋਏ ਆ ਕਿ ਹੋ ਸਕਦਾ ਸਾਨੂੰ ਵੀ ਇਹ 'ਤੇ ਇਨਸਾਫ ਮਿਲ ਜਾਵੇ, ਕਿਉਂਕਿ ਉੱਥੇ ਇਨਸਾਫ ਮਿਲਿਆ ਆ। ਕੋਈ ਲੈਣ ਦੇਣ ਦੀ ਗੱਲ ਨਹੀਂ, ਅਸੀਂ ਰੋਟੀ ਖਾ ਰਹੇ ਆ, ਪਰਮਾਤਮਾ ਸਾਨੂੰ ਦੇ ਰਿਹਾ, ਲੇਕਿਨ ਜਿਹੜੇ ਦੋਸ਼ੀ ਉਹਨਾਂ ਨੂੰ ਸਜ਼ਾਵਾਂ, ਅਸੀਂ ਕਹਿੰਦੇ ਉਹਨਾਂ ਨੂੰ ਜੋ ਵੀ ਕੁਛ ਉਹਨਾਂ ਨੇ, ਜੋ ਉਹਨਾਂ ਨੇ ਕੀਤਾ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਇਸ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ ਮੁਲਾਕਾਤ ਹੋਈ, ਕਿਸੇ ਨੁਮਾਇੰਦੇ ਦੇ ਅੱਗੇ ਆਪਣਾ ਦੁੱਖ, ਆਪਣਾ ਪੱਖ ਰੱਖਿਆ ਤੁਸੀਂ?
ਨਹੀਂ, ਹੁਣ ਨਹੀਂ ਅਸੀਂ, ਕਿਉਂਕਿ ਸਾਡੇ ਜਿਹੜੇ ਹੌਸਲੇ ਉਹ ਬਿਲਕੁਲ ਕਮਜ਼ੋਰ ਹੋ ਚੁੱਕੇ ਆ, ਅਸੀਂ ਹਾਰ ਚੁੱਕੇ ਹਾਂ। ਸਾਨੂੰ ਇਹੀ ਲੱਗਦਾ ਕਿ ਸਾਡੀ ਸੁਣਨੀ ਨਹੀਂ ਕਿਸੇ ਨੇ। ਹੁਣ ਸਾਡੇ ਅੰਕਲ ਜੀ ਆ ਸਰਦਾਰ ਬਲਦੇਵ ਸਿੰਘ, ਉਹ ਕਰ ਰਹੇ ਆ, ਉਹ ਮਿਲ ਰਹੇ ਆ, ਉਹਨਾਂ ਦੇ ਹੌਸਲੇ ਸਦਕਾ ਅਸੀਂ ਉਹਨਾਂ ਦੇ ਨਾਲ ਚੱਲ ਰਹੇ ਆ। ਹਾਂਜੀ, ਉਹ ਮਿਲ ਰਹੇ ਆ, ਉਹਨਾਂ ਦੀ ਬਹੁਤ ਅਣਥੱਕ ਮਿਹਨਤ ਆ, ਉਹਨਾਂ ਦੀ ਮਿਹਨਤ ਸਦਕਾ ਹੀ ਅਸੀਂ ਇੱਥੇ ਤੱਕ ਅੱਜ ਵੀ ਪਹੁੰਚੇ
ਜੀ, ਇਹ ਬਹੁਤ ਵੱਡੀ ਗੱਲ ਹੈ ਕਿ ਬਹੁਤ ਕੁਝ ਵਾਪਰਿਆ, ਬਹੁਤ ਕੁਝ ਇਹਨਾਂ ਨੇ ਹੰਢਾਇਆ, ਔਰ ਉਸ ਹੰਢਾਏ ਤੋਂ ਬਾਅਦ ਕਈ ਵਾਰੀ ਹੁੰਦਾ ਨਾ ਕਿ ਜ਼ਖਮ ਲੱਗਾ, ਫੱਟ ਲੱਗਾ, ਦਰਦ ਹੋਇਆ, ਚੀਸ ਉੱਠੀ, ਉਸ ਤੋਂ ਬਾਅਦ ਸਹਿਜੇ ਸਹਿਜੇ ਉਹਦੇ 'ਤੇ ਅੰਗੂਰ ਆਉਣਾ ਸ਼ੁਰੂ ਹੋ ਜਾਂਦਾ, ਮਰਹਮ ਲੱਗਦੀ ਹੈ, ਉਹ ਠੀਕ ਹੋ ਜਾਂਦਾ, ਨਿਸ਼ਾਨ ਉਹਦੇ ਬਰਕਰਾਰ ਰਹਿੰਦੇ ਨੇ ਪਰ ਦਰਦ ਵੀ ਖਤਮ ਹੋ ਜਾਂਦਾ ਤੇ ਕਿਤੇ ਕਿਤੇ ਉਹ ਚੀਸ ਵੀ ਘਟ ਜਾਂਦੀ ਹੈ।
ਜਦੋਂ ਬਰਗਾੜੀ।
ਪਰ ਇਹ ਜ਼ਖਮ ਜਿਹੜੇ ਇਹੋ ਜਿਹੇ ਨੇ, ਜਿਹੜੇ ਜ਼ਖਮਾਂ ਦੇ ਉੱਤੇ ਮਰਹਮ ਨਾ ਕਦੀ ਲੱਗੀ ਹੈ, ਨਾ ਅਜੇ ਲੱਗਦੀ ਨਜ਼ਰ ਆ ਰਹੀ ਹੈ, ਤੇ ਉਸ ਜ਼ਖਮ ਦੇ ਉੱਤੇ ਮਰਹਮ ਦੀ ਥਾਂ, ਹੌਸਲੇ ਦੇ ਫਾਹੇ ਦੀ ਥਾਂ ਤੇ ਉਹਨਾਂ ਨੂੰ ਕੁਰੇਦਿਆ ਜ਼ਰੂਰ ਜਾਂਦਾ ਹੈ ਵਾਰ-ਵਾਰ, ਕਿਉਂਕਿ ਜਦੋਂ ਕੁਝ ਵਾਪਰਦਾ ਆ ਇਹਨਾਂ ਪਰਿਵਾਰਾਂ ਨੂੰ ਆਪਣੇ ਬੱਚੇ ਯਾਦ ਆ ਜਾਂਦੇ, ਆਪਣੇ ਭਰਾ ਯਾਦ ਆ ਜਾਂਦੇ ਆ ਕਿ ਸਾਡੇ ਸਮੇਂ ਵੀ ਕੁਝ ਇੰਜ ਹੋਇਆ ਸੀ। ਔਰ ਜਦੋਂ ਤੋਂ ਇਹ ਬਰਗਾੜੀ ਬਹਿਬਲ ਕਲਾਂ ਵਾਪਰਿਆ ਏ, ਉਸ ਘਟਨਾਕ੍ਰਮ ਨੇ ਤਾਂ ਲਗਾਤਾਰ ਇਹਨਾਂ ਦੇ ਚੇਤਿਆਂ ਦੇ ਵਿੱਚ ਉਹ ਰਾਤਾਂ, ਉਹ ਦਿਨ, ਉਹ ਥਾਣਿਆਂ ਕਚਹਿਰੀਆਂ ਦੇ ਗੇੜੇ ਜਿਹੜੇ ਆ ਉਹ ਤਰੋਤਾਜ਼ਾ ਕਰ ਦਿੱਤੇ। ਫਿਲਹਾਲ ਇਹਨਾਂ ਵੱਲੋਂ ਯਾਦ ਪੱਤਰ, ਮੰਗ ਪੱਤਰ ਲਗਾਤਾਰ ਦਿੱਤੇ ਜਾ ਰਹੇ ਆ। ਇਹਨਾਂ ਮੰਗ ਪੱਤਰਾਂ ਦੇ ਵੱਲ ਤੇ ਇਹਨਾਂ ਯਾਦ ਪੱਤਰਾਂ ਦੇ ਵੱਲ ਸਾਡੀਆਂ ਸਰਕਾਰਾਂ ਕਿੰਨਾ ਕੁ ਧਿਆਨ ਦਿੰਦੀਆਂ ਨੇ ਤੇ ਕਿੰਨੀ ਛੇਤੀ ਇਸ ਸਭ ਦੇ ਉੱਤੇ ਕੋਈ ਕਾਰਵਾਈ ਕਰਦੀਆਂ, ਕੋਈ ਕਦਮ ਪੁੱਟਦੀਆਂ ਨਜ਼ਰ ਆਉਂਦੀਆਂ ਨੇ, ਫਿਲਹਾਲ ਇਹ ਅਜੇ ਸਮੇਂ ਦੇ ਗਰਭ ਦੇ ਵਿੱਚ ਕਿਹਾ ਜਾ ਸਕਦਾ ਹੈ।
ਕੈਮਰਾਮੈਨ ਰਵੀ ਦੇ ਨਾਲ ਜਸਵੀਰ, TV Punjab, Jalandhar.